ਇਸ ਸਮੇਂ ਜੇਕਰ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚੋਂ gulab Sidhu ਛਾਏ ਹੋਏ ਨੇ। ਹਰੇਕ ਗਾਣਾ ਟ੍ਰੈਂਡਿੰਗ ਦੇ ਵਿੱਚ ਜਾ ਰਿਹਾ ਹੈ gulab Sidhu ਦਾ ਅਤੇ ਰੀਲਸ ਦੇ ਵਿੱਚ ਵੀ ਬਹੁਤ ਜ਼ਿਆਦਾ ਵਾਇਰਲ ਹੁੰਦੇ ਨੇ gulab Sidhu ਦੇ ਗਾਣੇ। ਵਿਆਹ ਦੇ ਇੱਕ ਫੰਕਸ਼ਨ ਦੇ ਵਿੱਚ gulab Sidhu ਦੀ ਮੁਲਾਕਾਤ ਹੁੰਦੀ ਹੈ tarsem jassar ਬਾਈ ਨਾਲ। tarsem jassar ਬਾਈ ਥੱਲੇ ਖੜਾ ਹੁੰਦਾ ਹੈ ਅਤੇ gulab Sidhu ਬਾਈ ਨੂੰ ਫਰਮਾਇਸ਼ ਕਰਦਾ ਆ, ਇੱਕ ਗਾਣਾ ਤੁਹਾਡਾ ਬਹੁਤ ਵਧੀਆ ਆ ਯੈਸ ਵਾਲਾ, ਅਤੇ ਉਹ ਮੈਂ ਅਕਸਰ ਬਹੁਤ ਜ਼ਿਆਦਾ ਸੁਣਦਾ ਆ। ਤਾਂ ਤੁਸੀਂ ਇਹ ਪੂਰੀ ਵੀਡੀਓ ਦੇਖੋ ਅਤੇ ਕਿੰਨਾ ਡਾਊਨ ਟੂ ਅਰਥ ਆ ਦੋਸਤੋ tarsem jassar ਬਾਈ, ਹਮੇਸ਼ਾ ਹਰ ਇੱਕ ਆਰਟਿਸਟ ਨੂੰ ਸਪੋਰਟ ਕਰਦਾ ਆ।
ਗੁਲਾਬ ਵੀਰੇ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਕਰੀਅਰ ਦੀ ਸਕਸੈਸ ਦੀਆਂ ਤੇ ਗੀਤਾਂ ਦੀਆਂ। ਤੇ ਮੈਂ ਨਾ ਮੈਨੂੰ ਗੀਤ ਬਹੁਤ ਵਧੀਆ ਲੱਗਦਾ ਤੁਹਾਡਾ ਯੈਸ ਵਾਲਾ, ਬਹੁਤ ਸੁਣਦਾ ਮੈਂ ਉਹ ਸੱਚੀ। ਮੈਂ ਤਾਂ ਉਹ ਗੀਤ ਦੀ ਫਰਮਾਇਸ਼ ਕਰਨੀ ਸੀ ਵੀ ਉਹ ਸੁਣਾ ਦਿਓ, ਅਸੀਂ ਉਹਦੇ ਤੇ ਸਾਰਿਆਂ ਨੇ ਨੱਚਣਾ। ਤੇ ਬਹੁਤ ਬਹੁਤ ਮੁਬਾਰਕਾਂ।
ਕੁੜਤੇ ਲਾਹੌਰੀ ਤੇ ਪਸ਼ੌਰੀ ਜੈਕਟਾਂ, ਨਹੀਂ ਚੱਲਦਾ ਕੰਧਾਰ ਤੱਕ ਨਾ ਗੋਰੀਏ। ਆਲਵੇਜ ਜੈਸ ਤੇ ਸਰੀਰ ਗਿੱਝਿਆ, ਕੱਢਦੇ ਨੀ ਮੂੰਹੋਂ ਕਦੇ ਨੋ ਗੋਰੀਏ। ਆਲਵੇਜ ਜੈਸ ਤੇ ਸਰੀਰ ਗਿੱਝਿਆ, ਕੱਢਦੇ ਨੀ ਮੂੰਹੋਂ ਕਦੇ ਨੋ ਗੋਰੀਏ।
ਇਹ ਹੁੰਦੀ ਆ ਦੋਸਤੋ ਇੱਕ ਅਸਲੀ ਆਰਟਿਸਟ ਦੀ ਪਹਿਚਾਣ, ਜੋ ਆਪਣੇ ਸਾਰੇ ਆਰਟਿਸਟਾਂ ਦੀ ਸਪੋਰਟ ਕਰਦਾ ਹੈ। ਜਿਵੇਂ ਕਿ tarsem jassar ਨੇ ਹੌਸਲਾ ਵਧਾਈ ਕੀਤੀ gulab Sidhu ਦੀ, ਵਧਾਈਆਂ ਦਿੱਤੀਆਂ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ ਬਾਈ ਤੁਸੀਂ, ਅਤੇ ਐਪਰੀਸ਼ੀਏਸ਼ਨ ਕੀਤਾ ਅਤੇ ਕਿਹਾ ਵੀ ਇਹ ਗਾਣਾ ਸੁਣਾਓ। ਜਿਵੇਂ ਕਿ ਸਿੱਧੂ ਮੂਸੇਵਾਲਾ ਆਪਣੇ ਹਰ ਇੱਕ ਆਰਟਿਸਟ ਦੀ ਸਪੋਰਟ ਕਰਦਾ ਸੀ, ਉਵੇਂ ਹੀ tarsem jassar ਬਾਈ ਨੇ ਕੀਤੀ ਆ। ਬਾਕੀ ਗਾਣਾ ਬਹੁਤ ਘੈਂਟ ਗਾਇਆ gulab Sidhu ਬਾਈ ਨੇ ਵੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।